ਚਿੜੀਆ ਘਰਾਂ ਦੇ ਸ਼ੌਕੀਨਾਂ ਦੇ ਲਈ ਆ ਗਈ ਹੈ ਖਾਸ ਖਬਰ। ਦੋ ਨੰਨੇ ਟਾਈਗਰ ਬਣੇ ਨੇ ਇੱਕ ਵੱਡੇ ਚਿੜੀਆਘਰ ਦਾ ਹਿੱਸਾ ਤੇ ਵੈਟਨਰੀ ਹਸਪਤਾਲ ਸਮੇਤ ਕਈ ਯੋਜਨਾਵਾਂ ਦਾ ਕੀਤਾ ਗਿਆ ਹੈ ਉਦਘਾਟਨ। ਜੀ ਹਾਂ, ਦੱਸ ਦਈਏ ਕਿ ਛੱਤਬੀੜ ਚਿੜੀਆਘਰ ਚੰਡੀਗੜ੍ਹ ਦੇ ਵਿੱਚ ਦੋ ਨੰਨੇ ਟਾਈਗਰ ਛੱਡੇ ਗਏ ਨੇ, ਜਿਸ ਦੀਆਂ ਤਸਵੀਰਾਂ ਤੇ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਦੱਸ ਦਈਏ ਕਿ ਇਹਨਾਂ ਦਾ ਨਾਮ ਅਬੇ ਤੇ ਆਰਿਅਨ ਹੈ, ਜਿਨ੍ਹਾਂ ਨੂੰ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਰਾਂ ਦੇ ਵੱਲੋਂ ਸੈਮੀ ਓਪਨ ਏਰੀਏ ਦੇ ਵਿੱਚ ਛੱਡਿਆ ਗਿਆ ਹੈ। ਦੱਸ ਦਈਏ ਕਿ ਇਹਨਾਂ ਦੋਨਾਂ ਨੰਨੇ ਟਾਈਗਰਾਂ ਦਾ ਜਨਮ ਬੀਤੀ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਦੀਵਾਲੀ ਵਾਲੀ ਰਾਤ ਨੂੰ ਹੋਇਆ ਸੀ। ਮਾਦਾ ਗੌਰੀ ਤੇ ਨਰ ਅਰਜੁਨ ਦੇ ਆਪਸੀ ਸੁਮੇਲ ਦੇ ਨਾਲ ਇਹਨਾਂ ਦਾ ਜਨਮ ਹੋਇਆ। ਦੱਸ ਦਈਏ ਇਹ ਦੋਨੋਂ ਨੰਨੇ ਟਾਈਗਰ ਬਿਲਕੁਲ ਤੰਦਰੁਸਤ ਨੇ, ਪਰੰਤੂ ਅਜੇ ਇਹਨਾਂ ਨੂੰ ਇੱਕ ਹੋਰ ਟੀਕਾ ਲੱਗਣਾ ਹੈ, ਉਸ ਤੋਂ ਬਾਅਦ ਇਹ ਆਮ ਦਰਸ਼ਕਾਂ ਦੇ ਦੇਖਣ ਦੇ ਲਈ ਛੱਡ ਦਿੱਤੇ ਜਾਣਗੇ। ਦੱਸ ਦਈਏ ਕਿ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਹੋਰਾਂ ਨੇ ਇੱਥੇ ਪਹੁੰਚ ਕੇ ਜਾਇਜ਼ਾ ਵੀ ਲਿਆ ਹੈ। ਜਿਹੜਾ ਫੰਡ ਸਰਕਾਰ ਦੇ ਵੱਲੋਂ ਪਿਛਲੇ ਸਾਲ ਦਿੱਤਾ ਗਿਆ ਸੀ, ਉਸ ਦੇ ਬਾਰੇ ਦੇ ਵਿੱਚ ਵੀ ਜਾਇਜ਼ਾ ਲਿਆ ਗਿਆ ਹੈ। ਨਾਲ ਹੀ ਵੈਟਨਰੀ ਹਸਪਤਾਲ ਹੋ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਯੋਜਨਾਵਾਂ ਦਾ ਉਦਘਾਟਨ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਪ੍ਰਯੋਗਸ਼ਾਲਾ ਇੱਕ, ਪ੍ਰਯੋਗਸ਼ਾਲਾ ਦੋ ਵੀ ਸ਼ਾਮਿਲ ਹੈ। ਇਸ ਤੋਂ ਇਲਾਵਾ ਆਮ ਜਨਤਾ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਸੁਰੱਖਿਆ ਨੂੰ ਹੋਰ ਯਕੀਨੀ ਬਣਾਇਆ ਜਾ ਰਿਹਾ ਹੈ। ਇਸ ਦੇ ਸਬੰਧ ਦੇ ਵਿੱਚ ਜਿਹੜੀਆਂ ਸੁਰੱਖਿਆ ਕਰਮੀ ਨੇ, ਉਹਨਾਂ ਦੀ ਵੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਰਾਤ ਨੂੰ ਚੌਕੀਦਾਰ ਆਪਣਾ ਕੰਮ ਕਰਦੇ ਨੇ, ਉਹਨਾਂ ਦੇ ਲਈ ਵੀ ਜਿਹੜੇ ਖਾਸ ਵਾਰਡ ਨੇ ਉਹ ਤਿਆਰ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਇਹਨਾਂ ਜਾਨਵਰਾਂ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਉਣ ਦੇ ਲਈ ਬਹੁਤ ਕੁਝ ਹੋਰ ਨਵਾਂ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਜਿੰਨੇ ਵੀ ਇਹ ਜੀਵ ਨੇ, ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕਰਨਾ ਇੱਕ ਮੁੱਖ ਕੰਮ ਹੈ। ਇਸ ਕਰਕੇ ਹੀ ਸਰਕਾਰ ਦੇ ਵੱਲੋਂ ਬਹੁਤ ਸਾਰੀਆਂ ਯੋਜਨਾਵਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ ਤੇ ਵੱਡਾ ਫੰਡ ਪਹਿਲਾਂ ਵੀ ਦਿੱਤਾ ਗਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਖਾਸ ਕੰਮ ਕੀਤੇ ਜਾਣਗੇ, ਜਿਸ ਦੇ ਨਾਲ ਇਹਨਾਂ ਜਾਨਵਰਾਂ ਦੀ ਸੁਰੱਖਿਆ ਨੂੰ ਹੋਰ ਜ਼ਿਆਦਾ ਯਕੀਨੀ ਬਣਾਇਆ ਜਾਵੇਗਾ। ਇਸ ਸਬੰਧ ਦੇ ਵਿੱਚ ਹੋਰ ਕੀ ਕੁਝ ਆਖਿਆ ਗਿਆ ਹੈ, ਜਰਾ ਤੁਸੀਂ ਵੀ ਸੁਣੋ।
ਮੈਨੂੰ ਖੁਸ਼ੀ ਹੈ ਕਿ ਅੱਜ ਅ, ਸਤਬੀੜ ਜ਼ੂ, ਜਿੱਥੇ ਇਸ ਵੇਲੇ ਅਸੀਂ ਖੜੇ ਹਾਂ, ਸੋ ਅ, ਵੈਸੇ ਤਾਂ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਅ, ਉੱਤਰ ਭਾਰਤ ਦੇ ਅੰਦਰ ਸਭ ਤੋਂ ਵੱਡੇ ਜ਼ੂ ਦੇ ਵਿੱਚੋਂ ਇੱਕ ਹੈ ਔਰ ਅ, ਅੱਜ ਅਸੀਂ ਸਾਰੀ ਟੀਮ, ਸਾਡੇ ਅਫੀਸਰ ਸਾਹਿਬਾਨ ਔਰ ਮੈਂ ਵੀ ਅ, ਅੱਜ ਇੱਥੇ ਆਇਆ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਅੱਜ ਬੜਾ ਇੱਕ ਹਿਸਟੋਰੀਕਲ ਇਵੈਂਟ ਹੈ ਕਿ ਅ, ਸਾਡੇ ਦੋ ਅ, ਜਿਹੜੇ ਉਹ ਟਾਈਗਰ, ਨੰਨੇ ਟਾਈਗਰ ਅਭੇ ਔਰ ਆਰਿਅਨ ਜਿਨ੍ਹਾਂ ਦਾ ਨਾਂ ਰੱਖਿਆ, ਉਹ ਉਹਨਾਂ ਦਾ ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ ਜਨਮ ਹੋਇਆ ਤੇ ਜਨਮ ਵੀ ਬੜਾ ਇਤਿਹਾਸਕ ਦਿਨ ਦੇ ਉੱਤੇ, ਦੀਵਾਲੀ ਵਾਲੇ ਦਿਨ ਹੋਇਆ। ਸੋ ਅੱਜ ਉਹਨਾਂ ਨੂੰ ਰਿਲੀਜ਼ ਕੀਤਾ।
ਅ, ਛੋਟੇ ਪਿੰਜਰੇ 'ਚੋਂ ਕੱਢ ਕੇ ਵੱਡੇ ਪਿੰਜਰੇ 'ਚ ਪਾਇਆ। ਸੋ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਅ, ਕੁਦਰਤ ਦੇ ਅਨਮੋਲ ਹੀਰਿਆਂ ਦੀ, ਨੰਨੇ ਟਾਈਗਰਸ ਦੀ ਅ, ਜ਼ਿੰਦਗੀ ਦੀ ਕਾਮਨਾ ਕਰਦਾ ਕਿ ਇਹ ਤੰਦਰੁਸਤ ਰਹਿਣ ਔਰ ਅ, ਇਹਨਾਂ ਦਾ ਜੀਵਨ ਅ, ਵਧੀਆ ਰਵੇ। ਸੋ ਲਗਾਤਾਰ ਸਾਡੇ ਸਤਬੀੜ ਜ਼ੂ ਦੇ ਅ, ਅੰਦਰ ਜਿਹੜੇ ਸਾਡੇ ਅਫੀਸਰ ਸਾਹਿਬਾਨ ਨੇ, ਸਾਡੇ ਕਰਮਚਾਰੀ ਨੇ, ਚਾਹੇ ਉਹ ਸਾਡਾ ਪੈਰਾਮੈਡੀਕਲ ਸਟਾਫ ਹੈ, ਚਾਹੇ ਡਾਕਟਰ ਸਾਹਿਬਾਨ ਨੇ, ਚਾਹੇ ਸਾਡੇ ਐਡਮਿਨਿਸਟ੍ਰੇਟਿਵ ਦੇ ਜਿਹੜੇ ਅਫੀਸਰ ਸਾਹਿਬਾਨ ਨੇ, ਉਹ ਲਗਾਤਾਰ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਜ਼ੂ ਹੈ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ ਔਰ ਬੜਾ ਸਾਇੰਟੀਫਿਕ ਵੇ ਦੇ ਨਾਲ ਇੱਥੇ ਜਿਹੜੇ ਉਹ ਬਰਡਸ ਨੇ ਉਹਨਾਂ ਦੀ ਅ, ਪਰਵਰਿਸ਼ ਕੀਤੀ ਜਾਂਦੀ ਹੈ ਔਰ ਉਹਨਾਂ ਦੀ ਖ- ਖੁਰਾਕ ਤੇ ਖਾਸ ਕਰਕੇ ਅ, ਜਿਹੜਾ ਫੋਕਸ ਕੀਤਾ ਜਾਂਦਾ ਔਰ ਉਹਨਾਂ ਦੀ ਅ, ਬਿਮਾਰੀ ਦੇ ਵੇਲੇ ਇੱਥੇ ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਵੀ ਬਣਿਆ, ਜਿਹੜਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਥੋੜਾ ਸਮਾਂ ਪਹਿਲਾਂ ਬਣਿਆ। ਸੋ ਅ, ਜਿਸ ਤਰ੍ਹਾਂ ਮਨੁੱਖ ਦੇ ਅੰਦਰ ਜਾਨ ਹੈ, ਇਸ ਤਰ੍ਹਾਂ ਜਾਨਵਰਾਂ ਦੇ ਅੰਦਰ ਵੀ ਉਹ ਅ, ਜਿਹੜੀ ਪੀੜ ਹੁੰਦੀ ਹੈ, ਜਾਨ ਹੁੰਦੀ ਹੈ। ਸੋ ਉਹਨਾਂ ਨੂੰ ਧਿਆਨ 'ਚ ਰੱਖਦਿਆਂ ਇੱਥੇ ਕਾਫੀ ਕੁਝ ਮਤਲਬ ਜਿਹੜਾ ਇਹਨੂੰ ਅਪਡੇਟ ਕੀਤਾ ਗਿਆ। ਸੋ ਅ, ਮੈਂ ਸਾਰੇ ਸਟਾਫ ਨੂੰ ਜਿਹੜਾ ਸਾਡਾ ਸਤਬੀੜ ਜ਼ੂ ਦਾ, ਉਹਨਾਂ ਦੇ ਇਸ ਜ਼ੂ ਨਾਲ ਸੰਬੰਧਿਤ ਕਾਜ਼ ਜਿਹੜੇ ਉਹ ਲਗਾਤਾਰ ਲੱਗੇ ਰਹਿੰਦੇ ਆ, ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ। ਸੋ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਜਿੱਥੇ ਪੰਜਾਬ ਦੀਆਂ ਮਲਟੀ ਸਾਈਡਾਂ ਦੇ ਅੰਦਰ ਪਿਛਲੇ ਤਿੰਨ ਵਰਿਆਂ ਦੇ ਦੌਰਾਨ ਬੜੇ ਹਿਸਟੋਰੀਕਲ ਔਰ ਸਾਇੰਟੀਫਿਕ ਫੈਸਲੇ ਲਏ ਆ ਪੰਜਾਬ ਦੀ ਬਿਹਤਰੀ ਦੇ ਲਈ, ਰੰਗਲਾ ਪੰਜਾਬ ਬਣਾਉਣ ਦੇ ਲਈ, ਉੱਥੇ ਅ, ਕੁਦਰਤ ਦੇ ਇਹ ਜਿਹੜੇ ਸਾਡੇ ਕੋਲ ਸਰਮਾਇਆ, ਇਹਨਾਂ ਦੀ ਦੇਖਭਾਲ ਲਈ, ਇਹਨਾਂ ਦੀ ਡਿਵੈਲਪਮੈਂਟ ਲਈ, ਇਹਨਾਂ ਦੇ ਸਮੁੱਚੇ ਜੀਵਨ ਜਾਚ ਨੂੰ ਅ, ਅਗਾਂਹ ਅ, ਜਿਹੜਾ ਵਧਾਉਣ ਦੇ ਲਈ ਅ, ਜਿੱਦਾਂ ਲੱਗੀ ਹੈ ਸਾਡੇ ਸਤਬੀੜ ਜ਼ੂ ਦੇ ਸਾਰੇ ਹੀ ਅਫੀਸਰ ਸਾਹਿਬਾਨ, ਕਰਮਚਾਰੀ ਸਾਹਿਬਾਨ, ਡਾਕਟਰ ਸਾਹਿਬਾਨ, ਮੈਂ ਸਭ ਨੂੰ ਐਪਰੀਸ਼ੀਏਟ ਕਰਦਾ। ਔਰ ਜਿਹੜੇ ਅੱਜ ਨੰਨੇ ਟਾਈਗਰ ਅਸੀਂ ਉਹ ਛੱਡੇ ਆ, ਉਹਨਾਂ ਨੂੰ ਅ, ਛੋਟੇ ਪਿੰਜਰੇ ਤੋਂ ਵੱਡੇ ਪਿੰਜਰੇ 'ਚ ਲੈ ਕੇ ਆਇਆ, ਮੈਂ ਫਿਰ ਦੁਬਾਰਾ ਉਹਨਾਂ ਦੀ ਤੰਦਰੁਸਤੀ ਦੀ, ਉਹਨਾਂ ਦੀ ਡਿਵੈਲਪਮੈਂਟ ਦੀ ਕਾਮਨਾ ਕਰਦਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, not only Punjab, ਜਿੱਥੋਂ ਤੱਕ ਵੀ ਮੇਰੀ ਅ, ਇਹ ਵਾਈਟ ਜਾ ਰਹੀ ਹੈ, ਮੈਂ ਸਭ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਸਤਬੀੜ ਜ਼ੂ ਚ ਆ ਕੇ ਆਪਣੇ ਪਰਿਵਾਰਾਂ ਸਮੇਤ ਤੇ ਖਾਸ ਕਰਕੇ ਜਿਹੜੇ ਅ, ਸਕੂਲਾਂ ਦੇ ਸਟੂਡੈਂਟ ਨੇ, ਬੱਚੇ ਨੇ, ਉਹਨਾਂ ਦੇ ਪੇਰੈਂਟਸ ਨੂੰ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ ਔਰ ਤੁਹਾਨੂੰ ਕੁਦਰਤ ਦੇ ਬਹੁਤ ਕੁਝ ਐਸੇ ਰਹੱਸ ਜਿਹੜੇ ਆ ਉਹ ਇੱਥੇ ਦੇਖਣ ਨੂੰ, ਸਮਝਣ ਨੂੰ ਮਿਲਣਗੇ ਤੇ ਤੁਹਾਡੀ ਜ਼ਿੰਦਗੀ ਦੇ ਅੰਦਰ ਵੀ ਉਹਨਾਂ ਉਹਨਾਂ ਦੇ ਮਤਲਬ ਮੈਂ ਸਮਝਦਾ ਵੀ ਕੋਈ ਬੜੇ ਵੱਡੇ ਉਹਨਾਂ ਦੀ ਭੂਮਿਕਾ ਹੋਊਗੀ। ਔਰ ਅ, ਅੱਜ ਇਸ ਹਿਸਟੋਰੀਕਲ ਡੇ ਦੇ ਉੱਤੇ ਮੈਂ ਸਾਰੇ ਆਪਣੇ ਕਰਮਚਾਰੀਆਂ ਨੂੰ ਮੁਬਾਰਕਬਾਦ ਦਿੰਦਾ।